ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸੰਗਤਾਂ ਦੇ ਵਿੱਚ ਬਹੁਤ ਸਾਰੀਆਂ ਬੀਬੀਆਂ ਭੈਣਾਂ, ਬਹੁਤ ਸਾਰੇ ਵੀਰ ਕਈ ਵਾਰੀ ਸਵਾਲ ਕਰਦੇ ਹਨ ਕਿ ਵੀਰ ਜੀ, ਭਾਈ ਸਾਹਿਬ ਜੀ, ਜਿਹੜੀ ਸਾਡੇ ਪਾਸੋਂ ਕਿਸੇ ਦੀ ਕੋਈ ਨਿੰਦਿਆ ਹੋ ਜਾਂਦੀ ਹੈ, ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ ਕਿਸੇ ਰੰਗੀ ਰੂਹ ਦੀ, ਰੱਬੀ ਰੂਹ ਦੀ ਨਿੰਦਿਆ ਹੋ ਜਾਂਦੀ ਹੈ। ਸੋ ਇਸ ਦਾ ਮਤਲਬ ਇਹ ਨਹੀਂ ਕਿ ਆਪਾਂ ਜਿਹੜੀ ਰੰਗੀ ਰੂਹ ਹੈ, ਨਾਮ ਜਪਣ ਵਾਲੀ ਰੂਹ ਆ, ਉਸ ਦੀ ਇਕੱਲੀ ਨਿੰਦਿਆ ਨਹੀਂ ਕਰਨੀ। ਬਾਬਾ ਫਰੀਦ ਸਾਹਿਬ ਜੀ ਨੂੰ ਪੁੱਛੀਏ, ਉਹ ਤਾਂ ਕਹਿੰਦੇ ਹਨ ਕਿ ਮਿੱਟੀ ਨੂੰ ਵੀ ਨਹੀਂ ਨਿੰਦਣਾ ਚਾਹੀਦਾ। ਬਾਬਾ ਫਰੀਦ ਜੀ ਦਾ ਪਾਵਨ ਸ਼ਲੋਕ ਹੈ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਵੰਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਰਹੋ ਵਿਚਾਰ। ਸੋ ਸੰਗਤਾਂ ਇਹ ਸਵਾਲ ਕਰਦੀਆਂ ਹਨ। ਸੋ ਦਾਸ ਦੇ ਮਨ ਵਿੱਚ ਆਇਆ ਕਿਉਂ ਨਾ ਆਪਾਂ ਇਸ ਵਿਸ਼ੇ ਤੇ ਇੱਕ ਇਹ ਜਿਹੜੀ ਵਿਚਾਰ ਹੈ ਵੀਡੀਓ ਦੇ ਰਾਹੀਂ ਆਪ ਜੀ ਨਾਲ ਸਾਂਝ ਪਾ ਦਈਏ। ਬਹੁਤ ਸਾਰੇ ਮਹਾਤਮਾ, ਸੰਤ, ਮਹਾਂਪੁਰਖ, ਬ੍ਰਹਮ ਗਿਆਨੀ ਇਸ ਵਿਸ਼ੇ ਤੇ ਬਹੁਤ ਲੰਮੀਆਂ ਵਿਚਾਰਾਂ ਦੱਸਦੇ ਆਏ ਹਨ ਸੰਗਤਾਂ ਨੂੰ ਤੇ ਦੱਸ ਰਹੇ ਹਨ, ਕਿਉਂਕਿ ਸੰਤ ਮਹਾਂਪੁਰਖ ਹੁੰਦੇ ਹੀ ਸਾਨੂੰ ਬੁਰੇ ਕਰਮਾਂ ਤੋਂ ਬਚਾਉਣ ਲਈ ਕੋਈ ਚੰਗੀ ਅੱਛੀ ਨੇਕੀ ਜਿਹੜੀ ਹੈ ਉਹ ਜੁਗਤੀ ਦੱਸ ਕੇ ਸਾਨੂੰ ਇਸ gurbani ਦਾ ਨਾਮ ਜਪਣ ਦਾ, ਸੇਵਾ ਕਰਨ ਦਾ ਪੂਰਾ ਪੂਰਾ ਲਾਭ ਉਹ ਪ੍ਰਾਪਤ ਕਰਵਾ ਦਿੰਦੇ ਹਨ। ਕਿਉਂਕਿ ਇੱਕ ਪਸ਼ੂ ਅਵਾਰਾ ਹੁੰਦਾ ਹੈ, ਉਸ ਦਾ ਕੋਈ ਮਾਲਕ ਨਹੀਂ ਹੁੰਦਾ। ਕਈ ਵਾਰ ਤੇ ਉਸ ਨੂੰ ਬਹੁਤ ਸਾਰਾ ਪੱਠਾ ਹਰਾ ਮਿਲ ਜਾਂਦਾ ਹੈ, ਪਰ ਕਈ ਵਾਰ ਉਸ ਨੂੰ ਕੋਈ ਪੱਠਾ ਵੀ ਨਹੀਂ ਮਿਲਦਾ ਤੇ ਲੋਕਾਂ ਦੀਆਂ ਡਾਂਗਾਂ ਵੀ ਖਾਣੀਆਂ ਪੈਂਦੀਆਂ ਹਨ। ਪਿਆਰਿਓ, ਇਸੇ ਤਰ੍ਹਾਂ ਹੀ ਇੱਕ ਆਮ ਇਨਸਾਨ ਜੋ ਨਿਗੁਰਾ ਹੈ ਉਸ ਦੀ ਹਾਲਤ ਹੈ। ਇੱਕ ਗੁਰੂ ਵਾਲਾ ਇਨਸਾਨ ਇਸ ਤਰ੍ਹਾਂ ਹੈ ਕਿ ਜਿਵੇਂ ਇੱਕ ਕੂਕਰ ਦੇ ਗਲ ਵਿੱਚ ਪਟਾ ਪਾਇਆ ਹੋਵੇ, ਜਿਵੇਂ ਇੱਕ ਪਸ਼ੂ ਕਿੱਲੇ ਨਾਲ ਬੱਝਾ ਹੈ, ਮਾਲਕ ਨੂੰ ਉਸ ਦੀ ਫਿਕਰ ਹੈ ਕਿ ਮੈਂ ਇਸ ਨੂੰ ਪੱਠੇ ਪਾਉਣੇ ਹਨ। ਕੂਕਰ ਦੀ ਵੀ ਮਾਲਕ ਨੂੰ ਫਿਕਰ ਹੈ, ਇਹ ਮੇਰਾ ਪਾਲਤੂ ਕੂਕਰ ਹੈ, ਮੈਂ ਇਸ ਦੀ ਰੱਖਿਆ ਕਰਨੀ ਹੈ। ਕਿਉਂਕਿ ਕੂਕਰ ਤਾਂ ਵੈਸੇ ਹੀ ਬਹੁਤ ਵਫਾਦਾਰ ਹੈ, ਪਰ ਮਾਲਕ ਦਾ ਕੰਮ ਹੈ ਕਿ ਉਸ ਨੂੰ ਭੋਜਨ ਪ੍ਰਸ਼ਾਦਾ ਦੇਣਾ, ਲੋੜ ਅਨੁਸਾਰ ਜੋ ਵੀ ਖਾਣ ਪੀਣ ਦੀ ਵਸਤੂ ਉਹ ਦੇਣੀ। ਰਹੋ ਵਿਚਾਰ ਮਹਾਂਪੁਰਖ ਸੰਤ ਬਾਬਾ ਬ੍ਰਹਮ ਗਿਆਨੀ ਧੰਨ ਧੰਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਜੀ ਵਾਲੇ, ਮਹਾਨ ਤਤਬੇਤੇ ਮਹਾਤਮਾ ਹੋਏ ਆ, ਜੋ ਕਿ ਪਿਛਲੇ ਕੁਝ ਸਾਲਾਂ ਤੋਂ ਆਪਣਾ ਸਰੀਰ ਛੱਡ ਕੇ ਸੱਚਖੰਡ ਜਾ ਬਿਰਾਜੇ ਹਨ। ਪਿਆਰਿਓ, ਉਹਨਾਂ ਦੇ ਪਾਸ ਕੋਈ ਮਹਾਤਮਾ ਗਏ, ਕੋਈ ਥੋੜ੍ਹੀ ਅਵਸਥਾ ਵਾਲੇ ਮਹਾਤਮਾ ਗਏ, ਕਿਉਂਕਿ ਮਹਾਤਮਾਵਾਂ ਦੀਆਂ ਵੀ ਅਵਸਥਾਵਾਂ ਹੁੰਦੀਆਂ। ਮਹਾਰਾਜ ਕਹਿੰਦੇ ਨਾ, ਇੱਕ ਦੂ ਇੱਕ ਚੜੰਦੀਆਂ ਕੌਣ ਜਾਣੈ ਮੇਰਾ ਨਾਉ। ਕਿਉਂਕਿ ਇਸ ਘਰ ਵਿੱਚ ਵੀ ਕੋਈ ਥੋੜ੍ਹੀ ਬਾਣੀ ਪੜ੍ਹਦਾ ਹੈ, ਕੋਈ ਜ਼ਿਆਦੀ ਪੜ੍ਹਦਾ ਹੈ, ਕੋਈ ਸਾਰੀ ਦਿਹਾੜੀ ਬਾਣੀ ਪੜ੍ਹੀ ਜਾਂਦਾ। ਇਸ ਕਰਕੇ ਅਵਸਥਾ ਦਾ ਫਰਕ ਹੈ। ਇਸ ਕਰਕੇ ਹਰ ਇੱਕ ਦੀ ਜੋ ਅੰਦਰ ਦਾ ਰਸ ਹੈ ਉਹਦਾ ਫਰਕ ਹੈ, ਕਿਉਂਕਿ ਕੋਈ ਨਾਮ ਥੋੜ੍ਹਾ ਜਪਦਾ ਹੈ, ਕੋਈ ਜ਼ਿਆਦਾ ਜਪਦਾ ਹੈ, ਕੋਈ ਬੜੀ ਸ਼ਰਧਾ ਨਾਲ ਜਪਦਾ ਹੈ, ਕੋਈ ਥੋੜ੍ਹੀ ਸ਼ਰਧਾ ਨਾਲ ਜਪਦਾ ਹੈ। ਇਹ ਤਾਂ ਇਉਂ ਹੈ ਜਿਵੇਂ ਜਿਤਨਾ ਗੁੜ ਪਾ ਲਵਾਂਗੇ ਉਤਨਾ ਅਸਰ ਹੋਈ ਜਾਂਦਾ ਹੈ। ਸੋ ਰਹੋ ਵਿਚਾਰ, ਮਹਾਤਮਾ ਦੇ ਪਾਸ ਜਿਹੜੇ ਮਹਾਤਮਾ ਆਏ, ਉਹਨਾਂ ਨੇ ਕਿਹਾ ਕਿ ਸਾਡੇ ਇਲਾਕੇ ਵਿੱਚ ਇੱਕ ਇਨਸਾਨ ਸਾਡੇ ਪਾਸ ਆਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਗੁਰਾਂ ਪਾਸੋਂ ਵੀ ਇੱਕ ਹਿਸਾਬ ਦਾ ਕਹਿ ਲਓ ਵੀ ਸਰਾਪਿਆ ਹੋਇਆ ਹਾਂ, ਸੰਤਾਂ ਮਹਾਤਮਾ ਦੀ ਵੀ ਮੈਂ ਬਹੁਤ ਨਿੰਦਿਆ ਕਰਦਾ ਹਾਂ, ਮੈਂ ਸਰਾਪਿਆ ਹਾਂ। ਕਿਉਂਕਿ ਜਿਹੜਾ ਇਨਸਾਨ ਚੰਗੇ ਗੁਣ, ਅੱਛੇ ਗੁਣ ਛੱਡ ਕੇ, ਨਾਮ ਸੇਵਾ ਸਿਮਰਨ ਛੱਡ ਕੇ ਨਿੰਦਿਆ ਕਰਦਾ ਹੈ, ਉਹ ਸਰਾਪਿਆ ਹੀ ਹੁੰਦਾ ਹੈ, ਉਹ ਫਿਟਕਾਰਿਆ ਮਾਰਿਆ ਹੁੰਦਾ ਹੈ ਪਰਮੇਸ਼ਰ ਵੱਲੋਂ, ਸੰਤਾਂ ਮਹਾਤਮਾ ਵੱਲੋਂ। ਤੇ ਮਹਾਤਮਾ ਕਹਿਣ ਲੱਗੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਨੂੰ ਕਿ ਉਸ ਦਾ ਕੀ ਇਲਾਜ ਕੀਤਾ ਜਾਵੇ ਜਿਹੜਾ ਉਹ ਵੀ ਬਖਸ਼ਿਆ ਜਾਵੇ। ਹੁਣ ਉਹ ਆ ਕੇ ਤਰਲੇ ਕੱਢਦਾ ਹੈ, ਮੈਨੂੰ ਬਖਸ਼ਾ ਲਓ, ਮੈਨੂੰ ਜਮ ਦੇਖਦੇ ਹਨ, ਮੇਰੇ ਮਾੜੇ ਕਰਮ ਹੀ ਜਮਦੂਤ ਬਣ ਬਣ ਕੇ ਆਉਂਦੇ ਹਨ, ਆਪ ਜੀ ਕਿਰਪਾ ਕਰੋ। ਆਪ ਜੀ ਦਾ ਜੋ ਬਿਰਦ ਹੈ ਮਹਾਤਮਾ ਦਾ, ਉਹ ਤਾਂ ਬੜਾ ਹੀ ਨਿਰਮਲ ਹੁੰਦਾ ਹੈ, ਕਿਸੇ ਨਾਲ ਉਹ ਨਿਰਵੈਰ ਹੁੰਦਾ ਹੈ, ਵੈਰ ਨਹੀਂ ਕਰਦਾ। ਜਿਵੇਂ ਪਰਮੇਸ਼ਰ ਦਾ ਸੁਭਾਅ ਹੈ ਕਿ ਨਿਰਭਉ ਨਿਰਵੈਰ ਹੈ, ਇਸੇ ਤਰ੍ਹਾਂ ਮਹਾਤਮਾ ਜਨਾਂ ਦਾ ਵੀ ਸੁਭਾਅ ਹੁੰਦਾ ਹੈ, ਕਿਉਂਕਿ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਪਿਆਰਿਓ, ਹਰ ਤੇ ਹਰੀ ਦੇ ਜਨ ਇੱਕ ਹੁੰਦੇ ਹਨ। ਇਹ ਬਾਣੀ ਦਾ ਵਾਕ ਹੈ, ਮੈਂ ਕੋਈ ਕੋਲੋਂ ਨਹੀਂ ਤੁਹਾਨੂੰ ਕਹਿ ਰਿਹਾ। ਸੋ ਮਹਾਤਮਾ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਜਿਹੜਾ ਸ਼ਬਦ ਕਿਹਾ ਸੀ ਉਹਨਾਂ ਮਹਾਤਮਾ ਨੂੰ ਕਿ ਉਸ ਇਨਸਾਨ ਨੂੰ ਕਹੋ ਵੀ ਇਸ ਸ਼ਬਦ ਦਾ ਜਾਪ ਕਰਨਾ ਹੈ ਵੱਧ ਤੋਂ ਵੱਧ, ਤੇ ਸੰਗਤ ਵਿੱਚ ਜਾਇਆ ਕਰੇ, ਸੰਗਤ ਵਿੱਚ ਇਸ ਸ਼ਬਦ ਨੂੰ ਗਾ ਕੇ ਪੜ੍ਹਿਆ ਕਰੇ, ਕੱਲਾ ਵੀ ਜੇ ਪੜ੍ਹਨਾ ਤੇ ਗਾ ਕੇ ਪੜ੍ਹੇ। ਆਪ ਜੀ ਨਾਲ ਵੀ ਇਸ ਸ਼ਬਦ ਦੀ ਸਾਂਝ ਪਾਉਂਦੇ ਹਾਂ। ਇਹ ਜਿਹੜਾ ਸ਼ਬਦ ਹੈ ਇਹ ਪਾਵਨ ਅੰਗ ਸੱਤ ਸੌ ਵੀਹ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਵੀਹ ਤੇ ਰਾਗ ਬੈਰਾੜੀ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਸ਼ਬਦ ਹੈ। ਸੋ ਆਓ ਆਪਾਂ ਇਸ ਸ਼ਬਦ ਨੂੰ ਗਾ ਕੇ ਹੀ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਆਪ ਜੀ ਨੋਟ ਕਰ ਲਿਓ, ਇਸ ਸ਼ਬਦ ਨੂੰ ਜ਼ਰੂਰ ਨਾਲ ਅਸੀਂ ਸਕਰੀਨ ਤੇ ਵੀ ਦਵਾਂਗੇ। ਗੁਰੂ ਮਹਾਰਾਜ ਕਿਰਪਾ ਕਰਨ। ਰਾਗ ਬੈਰਾੜੀ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ। ਰਹਾਉ ਜੋ ਚਾਹਤ ਸੋਈ ਮਨ ਪਾਇਓ, ਜੋ ਚਾਹਤ ਸੋਈ ਮਨ ਪਾਇਓ। ਕਰ ਕਿਰਪਾ ਹਰ ਨਾਮ ਦਿਵਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਡਾਈ, ਸਰਬ ਸੂਖ ਹਰ ਨਾਮ ਵਡਾਈ। ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸੋ ਪਿਆਰਿਓ, ਇਸ ਪਾਵਨ ਸ਼ਬਦ ਦੀਆਂ ਛੇ ਪੰਕਤੀਆਂ ਹਨ। ਸੋ ਜਿੱਥੇ ਆਪਾਂ ਰਾਗ ਬੈਰਾੜੀ ਪੜ੍ਹਿਆ ਨਾਲ, ਇਹ ਆਪ ਜੀ ਦੀ ਇੱਛਾ ਹੈ, ਮਹਾਤਮਾ ਦੋ ਤਰ੍ਹਾਂ ਦੱਸਦੇ ਸਨ ਕਿ ਜੇ ਕਿਸੇ ਨੇ ਸੰਪੂਰਨ ਪੜ੍ਹਨਾ ਹੈ ਤੇ ਬਹੁਤਾ ਲਾਭ ਲੈਣਾ ਹੈ ਪੈ ਪੂਰਾ ਪੜ੍ਹੇ। ਰਾਗ ਬੈਰਾੜੀ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਸ ਤੋਂ ਲੈ ਕੇ ਪੜ੍ਹੇ। ਤੇ ਜਦੋਂ ਗਾਉਣਾ ਹੈ ਰਹਾਉ ਵੀ ਉਹਦੇ ਵਿੱਚ ਉਹ ਕਹਿੰਦੇ ਸੀ ਪੜ੍ਹੇ। ਜੇਕਰ ਨਹੀਂ ਰਹਾਉ ਪੜ੍ਹਨਾ ਫਿਰ ਸ਼ਬਦ ਇੱਥੋਂ ਆਰੰਭ ਕਰ ਲਵੇ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਜੋ ਚਾਹਤ ਸੋਈ ਮਨ ਪਾਇਓ। ਕਰ ਕਿਰਪਾ ਹਰ ਨਾਮ ਦਿਵਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਡਾਈ, ਸਰਬ ਸੂਖ ਹਰ ਨਾਮ ਵਡਾਈ। ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰੂ ਪਿਆਰ ਵਾਲਿਓ, ਇਹ ਸ਼ਬਦ ਦਾ ਵੱਧ ਤੋਂ ਵੱਧ ਜਾਪ ਕਰਨਾ। ਜੇਕਰ ਬਹੁਤਾਤ ਵਿੱਚ ਸੰਗਤ ਜੁੜੀ ਹੋਵੇ, ਸੰਗਤ ਵਿੱਚ ਗਾਉਣਾ ਹੋਵੇ, ਮੰਨ ਲਓ ਤੁਸੀਂ ਆਗੂ ਆ ਗਾਉਣ ਵਿੱਚ, ਪਹਿਲਾਂ ਗਾਉਣਾ ਮਗਰ ਸੰਗਤ ਬੋਲ ਰਹੀ ਆ, ਫਿਰ ਇਸ ਸ਼ਬਦ ਨੂੰ ਮਹਾਂਪੁਰਖ ਦੱਸਦੇ ਸਨ ਕਿ ਇੱਥੋਂ ਹੀ ਆਰੰਭ ਕਰ ਲਿਓ। ਉੱਪਰਲਾ ਰਾਗ ਬੈਰਾੜੀ ਛੱਡ ਕੇ, ਇੱਕ ਓੰਕਾਰ ਸਤਿਗੁਰ ਪ੍ਰਸਾਦ ਵੀ ਛੱਡ ਕੇ ਤੇ ਰਹਾਉ ਵੀ ਛੱਡ ਕੇ, ਫਿਰ ਸੰਤ ਜਨਾ ਮਿਲ ਹਰ ਜਸ ਗਾਇਓ, ਇਹ ਛੇ ਤੁਕਾਂ ਗਾ ਕੇ ਪੜ੍ਹਨੀਆਂ। ਜੇ ਹੋ ਸਕੇ ਸੰਗਤ ਵਿੱਚ ਵੀ ਫਿਰ ਰਾਗ ਬੈਰਾੜੀ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪੂਰਾ ਪੜ੍ਹਦਾ, ਜਿੰਨਾ ਹੋ ਸਕੇ ਬਾਣੀ ਨੂੰ ਪੂਰਾ ਪੜ੍ਹਾਂਗੇ ਜ਼ਿਆਦਾ ਲਾਭ ਹੈ। ਸੋ ਜੇ ਗਾ ਕੇ ਪੜ੍ਹਨਾ ਜ਼ਿਆਦਾ ਲੈ ਬਣੀ ਹੁੰਦੀ, ਕਈ ਵਾਰੀ ਆਪੋ ਆਪਣੀ ਹਿਸਾਬ ਆ ਬਾਣੀ ਨੂੰ ਗਾਉਣ ਦਾ, ਕਿਉਂਕਿ ਜਦੋਂ ਬਾਣੀ ਗਾ ਕੇ ਪੜ੍ਹੀ ਜਾਂਦੀ ਆ ਉਦੋਂ ਕਈ ਵਾਰੀ ਵਿੱਚ ਰਾਗ ਦਾ ਮਹੱਲੇ ਦਾ ਨਾਮ ਨਹੀਂ ਲੈ ਹੁੰਦਾ, ਉਹਨੂੰ ਸ਼ਬਦ ਨੂੰ ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰਨਾ ਜ਼ਿਆਦਾ ਵਧੀਆ ਲੱਗਦਾ, ਲੈ ਬਣੀ ਹੁੰਦੀ ਹੈ ਤੇ ਰਹਾਉ ਵੀ ਨਹੀਂ ਬੋਲ ਹੁੰਦਾ ਜਦੋਂ ਸੰਗਤ ਦੀ ਲੈ ਬਣੀ ਹੋਵੇ। ਸੋ ਇਸੇ ਤਰ੍ਹਾਂ ਹੀ ਦੋਨੋਂ ਤਰ੍ਹਾਂ ਹੀ ਗਾ ਸਕਦੇ ਹਾਂ, ਜਿਵੇਂ ਵੀ ਆਪ ਜੀ ਨੂੰ ਸੈੱਟ ਬੈਠੇ, ਜਿਵੇਂ ਵੀ ਇਸ ਆਪ ਜੀ ਨੂੰ ਰਸ ਆਵੇ ਗਾਉਣ ਵਿੱਚ, ਉਸੇ ਤਰ੍ਹਾਂ ਗਾ ਸਕਦੇ। ਸ਼ਬਦ ਸ਼ੁੱਧ ਗਾਉਣਾ, ਬਾਣੀ ਸ਼ੁੱਧ ਪੜ੍ਹਨੀ। ਜੇ ਨਹੀਂ ਪੜ੍ਹ ਸਕਦੇ ਕਿਸੇ ਤੋਂ ਸੰਥਿਆ ਲੈ ਲਓ, ਸੰਥਿਆ ਨਹੀਂ ਲੈ ਸਕਦੇ ਕਿਸੇ ਦਾ ਇਹ ਸ਼ਬਦ ਗਾਇਆ ਆ ਉਹ ਪੜ੍ਹ ਲਿਆ ਕਰੋ, ਉਸੇ ਤਰ੍ਹਾਂ ਸੁਣ ਕੇ ਪੜ੍ਹ ਲਿਆ ਕਰੋ, ਉਹ ਕਿਵੇਂ ਪੜ੍ਹ ਰਿਹਾ ਤੇ ਅਸੀਂ ਕਿਵੇਂ ਪੜ੍ਹ ਰਹੇ ਆ। ਸੋ ਭੁੱਲਾਂ ਨਾ ਚਿਤਾਰਨੀਆਂ। ਮਹਾਂਪੁਰਖਾਂ ਦੇ ਸੀ ਜਿਹੜਾ ਇਹ ਸ਼ਬਦ ਨੂੰ ਪੜ੍ਹੂਗਾ ਉਹਦੇ ਸਾਰੇ ਪਾਪ ਗੁਨਾਹ ਨਿੰਦਿਆ ਦੇ ਦੋਸ਼ ਸਾਰੇ ਕੱਟੇ ਜਾਣਗੇ ਤੇ ਉਹਨੂੰ ਸਾਰਾ ਕੁਝ ਮਿਲ ਵੀ ਜਾਊਗਾ। ਇਹ ਚਾਰ ਪਦਾਰਥ ਵੀ ਉਹਨੂੰ ਪ੍ਰਾਪਤ ਹੋ ਜਾਣਗੇ। ਮਹਾਰਾਜ ਨੇ ਕਿਹਾ ਨਾ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਾਰਾ ਕੁਝ ਇਹ ਸ਼ਬਦ ਵਿੱਚ ਆ ਜਾਂਦਾ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।